ਪੇਕੇ ਘਰ ਵਿੱਚ ਮਾਂ ਪਿਓ ਆਪਣੀਆਂ ਧੀਆਂ ਨੂੰ ਲਾਡਾਂ ਚਾਵਾਂ ਦੇ ਨਾਲ ਪਾਲਦਾ। ਤੇ ਆਹ ਦੇਖੋ ਯਾਰ, ਜਦੋਂ ਵਿਆਹ ਦਾ ਸਮਾਂ ਆਉਂਦਾ ਨਾ, ਤਾਂ ਧੀਆਂ ਨੂੰ ਉਹੀ ਘਰ ਨਾ ਛੱਡਣਾ ਬਹੁਤ ਔਖਾ ਹੁੰਦਾ ਯਾਰ। ਜਦੋਂ ਇਸ ਧੀ ਦੀ ਹਲਦੀ ਦੀ ਰਸਮ ਹੋਣ ਲੱਗਦੀ ਹੈ ਨਾ, ਤਾਂ ਦੇਖੋ ਆਪਣੇ ਭਰਾ ਨੂੰ ਗਲ ਨਾਲ ਲਾ ਕੇ ਨਾ ਬਹੁਤ ਜ਼ਿਆਦਾ ਰੋਣ ਲੱਗ ਜਾਂਦੀ ਹੈ ਯਾਰ। ਬਚਪਨ ਬਿਤਾਇਆ ਹੋਵੇ ਜਿਸ ਘਰ ਵਿੱਚ, ਉਸ ਘਰ ਦੇ ਨਾਲ ਸੁਪਨੇ ਜੁੜੇ ਹੁੰਦੇ ਨੇ ਬਹੁਤ ਸਾਰੇ। ਉਸ ਘਰ ਨੂੰ ਛੱਡਣਾ ਬਹੁਤ ਔਖਾ ਹੁੰਦਾ ਯਾਰ। ਜਿਹੜੇ ਭਰਾ ਭੈਣਾਂ ਨਾਲ ਬਹੁਤ ਜ਼ਿਆਦਾ ਲੜਦੇ ਹੁੰਦੇ ਆ ਨਾ, ਤਾਂ ਉਹੀ ਭਰਾ ਦੇਖੋ ਯਾਰ, ਜਦੋਂ ਭੈਣ ਤੁਰਦੀ ਹੁੰਦੀ ਹੈ ਨਾ, ਤਾਂ ਉਹੀ ਭਰਾ ਸਭ ਤੋਂ ਵੱਧ ਰੋਂਦੇ ਹੁੰਦੇ ਨੇ ਯਾਰ। ਆਹ ਦੇਖੋ ਯਾਰ, ਵੀਰ ਆਪਣੀ ਭੈਣ ਨੂੰ ਗਲ ਨਾਲ ਲਾ ਕੇ ਨਾ ਬਹੁਤ ਜ਼ਿਆਦਾ ਰੋ ਰਿਹਾ ਯਾਰ। ਭੈਣਾਂ ਦਾ ਸਭ ਤੋਂ ਵੱਧ ਕਰਦੇ ਹੁੰਦੇ ਨੇ ਵੀਰ, ਆਪਣੀ ਭੈਣ ਦੀ ਕੋਈ ਵੀ ਕਮੀ ਨਹੀਂ ਮਹਿਸੂਸ ਹੋਣ ਦਿੰਦੇ ਯਾਰ। ਵੱਡਾ ਭਰਾ ਨਾ ਆਪਣੇ ਪਰਿਵਾਰ ਦੀ ਮਜਬੂਰੀ ਸਮਝਦਾ ਹੁੰਦਾ, ਫਰਜ਼ ਵੀ ਆਪਣੇ ਆਪ ਹੀ ਨਿਭਾਉਂਦਾ ਗਾ ਜਿਹੜੇ ਹੁੰਦੇ ਨੇ। ਵੱਡੇ ਭਰਾ ਦੇ ਸਿਰ 'ਤੇ ਨਾ ਭੈਣ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਉਹਨਾਂ ਜ਼ਿੰਮੇਵਾਰੀਆਂ ਨੂੰ ਪੂਰਾ ਕਰਨ ਦੇ ਲਈ ਨਾ ਦਿਨ ਰਾਤ ਮਿਹਨਤ ਕਰਦਾ ਯਾਰ। ਤਾਂ ਦੇਖੋ ਵੀਰ ਨੇ ਕਿਵੇਂ ਆਪਣਾ ਫਰਜ਼ ਸਮਝਿਆ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸੋ ਜ਼ਰੂਰ ਕਮੈਂਟ ਕਰਕੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।